ਜੇ ਬੱਚਾ ਨਾ ਹੋਇਆ ਤਾਂ ਗਲ ਲਹਾ ਦੂੰ, ਇਹ ਕਹਿਣਾ ਹੈ ਇਸ ਮਜ਼ਾਰ ਦੇ ਉੱਤੇ ਸੇਵਾ ਕਰਨ ਵਾਲੇ ਫੱਕਰ ਫਕੀਰ ਦਾ। ਦੋਸਤੋ, ਜਦੋਂ ਤੁਹਾਨੂੰ ਆਪਣੇ ਖਸਮ ਦੇ ਉੱਤੇ, ਆਪਣੀ ਸਰਕਾਰ ਦੇ ਉੱਤੇ, ਆਪਣੇ ਰੱਬ ਦੇ ਉੱਤੇ ਭਰੋਸਾ ਹੁੰਦਾ ਹੈ ਤਾਂ ਤੁਸੀਂ ਵੱਡੇ ਵੱਡੇ ਵਾਅਦੇ ਉਸ ਦੇ ਸਿਰ ਤੇ ਕਰ ਵੀ ਲੈਂਦੇ ਹੋ ਅਤੇ ਉਹ ਪੂਰੇ ਵੀ ਹੁੰਦੇ ਨੇ। ਦੋਸਤੋ, ਇਸ ਜਗ੍ਹਾ ਦੇ ਉੱਤੇ ਅਗਰ ਕੋਈ ਆਉਂਦਾ ਹੈ ਅਤੇ ਇੱਥੇ ਰਹਿਣ ਵਾਲਾ ਫਕੀਰ ਕੋਈ ਬਚਨ ਕਰ ਦਿੰਦਾ ਹੈ ਤਾਂ ਉਹ ਬਚਨ ਕਦੇ ਵੀ ਖਾਲੀ ਨਹੀਂ ਜਾਂਦਾ ਅਤੇ ਉਸ ਦਾ ਕਹਿਣਾ ਹੈ ਕਿ ਜੋ ਮੈਂ ਵਾਅਦਾ ਕਰਦਾ ਹਾਂ ਉਹ ਇਸ ਥਾਂ ਦੀ ਸਰਕਾਰ ਹੈ, ਯਾਨੀ ਪੀਰ ਜੰਗਲੀ ਸ਼ਾਹ ਦੀ ਮਜ਼ਾਰ ਹੈ। ਇਹ ਪੀਰ ਜੰਗਲੀ ਸ਼ਾਹ ਜੀ ਦਾ ਇਸ਼ਾਰਾ ਹੁੰਦਾ ਹੈ ਅਤੇ ਉਹ ਮੈਂ ਬਚਨ ਕਰਦਾ ਹਾਂ, ਉਸ ਤੋਂ ਬਾਅਦ ਉਹ ਬਚਨ ਨੂੰ ਪੱਕਾ ਕਰਨ ਦੇ ਲਈ ਮੈਂ ਗਲ ਵੀ ਲਹਾ ਸਕਦਾ, ਪਰ ਉਹ ਬਚਨ ਖਾਲੀ ਨਹੀਂ ਜਾਊਗਾ। ਸੋ ਇਹ ਹੈ ਜੀ ਜੰਗਲੀ ਪੀਰ ਸ਼ਾਹ, ਜਿਹੜਾ ਜੰਗਲੀ ਸ਼ਾਹ ਪੀਰ ਦੀ ਮਜ਼ਾਰ ਹੈ ਤੇ ਇੱਥੇ ਫਕੀਰ ਰਹਿੰਦਾ, ਫੱਕਰ ਰਹਿੰਦਾ ਹੈ। ਉਹ ਕਹਿੰਦਾ ਹੈ ਕਿ ਇੱਥੇ ਕੋਈ ਆ ਜਾਵੇ, ਡਾਕਟਰਾਂ ਨੇ ਆਪਰੇਸ਼ਨ ਵਾਸਤੇ ਜਿਹੜੇ ਡੇਟ ਦਿੱਤੀ ਹੋਵੇ, ਜਦੋਂ ਉਸ ਡੇਟ ਤੇ ਪਹੁੰਚਦੇ ਨੇ ਤਾਂ ਡਾਕਟਰ ਆਪਣੇ ਮੂੰਹ ਨਾਲ ਕਹਿ ਦਿੰਦਾ ਹੈ ਕਿ ਇਹਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ। ਲੋਕਾਂ ਦੇ ਕੈਂਸਰ ਤੱਕ ਦੇ ਆਪਰੇਸ਼ਨ ਕੈਂਸਲ ਕੀਤੇ ਨੇ ਡਾਕਟਰਾਂ ਨੇ। ਸੋ ਦੋਸਤੋ, ਇਹ ਤੁਸੀਂ ਦੇਖ ਵੀ ਸਕਦੇ ਹੋ, ਕਹਿੰਦੇ ਜਦੋਂ ਅ, ਲਾਈਨਾਂ ਵਿਛਾ ਰਹੇ ਸੀ ਟ੍ਰੇਨ ਦੀਆਂ, ਪਟੜੀਆਂ ਵਿਛਾ ਰਹੇ ਸੀ ਅੰਗਰੇਜ਼, ਤਾਂ ਰਾ- ਦਿਨੇ ਉਹ ਸਾਰਾ ਕੁਝ ਇੱਥੋਂ ਦੀ ਲਾਈਨ ਵਿਛਾ ਜਾਂਦੇ ਸੀ ਤੇ ਰਾਤ ਨੂੰ ਉਹ ਸਾਰੀ ਜਿਹੜਾ ਇੱਟ ਬੱਟਾ ਰੋੜਾ ਲਾਈਨਾਂ ਹੁੰਦੀਆਂ ਸੀ ਉਹ ਸਾਈਡ ਤੇ ਪਈਆਂ ਹੁੰਦੀਆਂ ਸੀ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਇਹ ਸਪੈਸ਼ਲ ਜਗ੍ਹਾ ਕਿਸੇ ਨੂੰ ਪੁੱਛ ਕੇ ਕਿ ਕਾਰਨ ਕੀ ਹੈ, ਤਾਂ ਉਹਨਾਂ ਨੇ ਲੋਕਾਂ ਨੇ ਪਿੰਡ ਦੇ ਨੇ ਦੱਸਿਆ ਕਿ ਇੱਥੇ ਜੰਗਲੀ ਸ਼ਾਹ ਪੀਰ ਜੋ ਸੇਵਾ ਕਰਦਾ ਸੀ ਉਹਦੀ ਜਗ੍ਹਾ ਇਹ, ਤਾਂ ਉਹਨਾਂ ਨੇ ਸਪੈਸ਼ਲੀ ਮਜ਼ਾਰ ਬਣਾ ਕੇ ਦਿੱਤੀ ਅਤੇ ਰੇਲਵੇ ਦੇ ਅੰਡਰ ਇਹ ਜਗ੍ਹਾ ਆਉਂਦੀ ਆ। ਆਲੇ ਦੁਆਲੇ ਰੇਲਵੇ ਦੀ ਜਿਹੜੀ ਚਾਰ ਦੀਵਾਰੀ ਵੀ ਮਾਰੀ ਹੋਈ ਆ, ਪਰ ਉਹਦੇ ਅੰਦਰ ਇਹ ਬਹੁਤ ਸੋਹਣੀ ਦਾਰਸ਼ਨਿਕ ਜਗ੍ਹਾ ਬਣਾਈ ਹੋਈ ਆ। ਲਵੇ ਤੁਸੀਂ ਧੂਣਾ ਵੀ ਦੇਖ ਸਕਦੇ ਹੋ, ਜਿੱਥੇ ਕਦੇ ਜੰਗਲੀ ਸ਼ਾਹ ਪੀਰ ਬੈਠ ਕੇ ਸੇਵਾ ਕਰਦੇ ਹੁੰਦੇ ਸੀ, ਧੂਣਾ ਬਾਲਦੇ ਹੁੰਦੇ ਸੀ। ਸੋ ਇੱਥੋਂ ਦੇ ਜਿਹੜੇ ਮੇਨ ਮੁੱਖ ਸੇਵਾਦਾਰ ਨੇ, ਆਜੋ ਆਪਾਂ ਉਹਨਾਂ ਫਕਰਾਂ ਨਾਲ, ਉਹ ਫਕੀਰਾਂ ਨਾਲ ਵੀ ਗੱਲਬਾਤ ਕਰਦੇ ਹਾਂ ਅ, ਜੋ ਕੁੱਲੀ ਦੇ ਵਿੱਚ ਬ- ਇਹਦੇ ਵਿੱਚ ਬਣਾਈ ਹੋਈ ਕੁੱਲੀ ਦੇ ਵਿੱਚ ਰਹਿੰਦੇ ਨੇ। ਸੋ ਉਹਨਾਂ ਦੇ ਵੱਡੇ ਵੱਡੇ ਦਾਅਵੇ ਨੇ ਇਸ ਪੀਰ ਜੀ ਦੀ ਅ, ਜਿਹੜੇ ਅ, ਦਾ- ਦਾਅਵਿਆਂ ਨੂੰ ਲੈ ਕੇ ਉਹ ਬੜਾ ਵੱਡਾ ਜਿਹੜਾ ਐਲਾਨ ਕਰ ਦਿੰਦੇ ਨੇ, ਬੜੀ ਵੱਡੀ ਵਿਸ਼ਵਾਸ ਕਰਦੇ ਨੇ, ਬਹੁਤ ਜ਼ਿਆਦਾ ਭਰੋਸਾ ਉਹਨਾਂ ਨੂੰ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੈ ਪੀਰਾਂ ਦੀ ਲਿਖ ਕੇ। ਅ, ਕਈਆਂ ਲਈ ਇਹ ਹੋ ਸਕਦਾ ਹੈ ਅ, ਕਿ ਇਹ ਅੰਧ ਵਿਸ਼ਵਾਸ ਹੋਵੇ, ਪਰ ਜਿਹੜੇ ਇਹਨਾਂ ਜਗ੍ਹਾ ਨੂੰ, ਇਹਨਾਂ ਥਾਵਾਂ ਨੂੰ ਮੰਨਦੇ ਨੇ, ਪਿਆਰ ਕਰਦੇ ਨੇ, ਉਹਨਾਂ ਲਈ ਇਹ ਬਹੁਤ ਵੱਡੀ ਜਗ੍ਹਾ। ਸਾਹਮਣੇ ਤੁਸੀਂ ਦੀਵਾਰ ਜਿਹੜੀ ਰੇਲਵੇ ਦੀ ਦੇਖ ਸਕਦੇ ਹੋ ਤੇ ਦੂਜੇ ਪਾਸੇ ਜਿਹੜਾ ਰੇਲਵੇ ਸਟੇਸ਼ਨ ਹੈ ਤੇ ਨਾਲ ਹੀ ਜਿਹੜਾ ਉਹ ਫਕੀਰ ਦੀ ਕੁੱਲੀ ਹੈ ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਇਹ ਹੈ ਜੀ ਜੈ ਬਾਬਾ ਜੰਗਲੀ ਸ਼ਾਹ। ਸੋ ਜੰਗਲੀ ਸ਼ਾਹ ਪੀਰ ਦੀ ਇਹ ਮਜ਼ਾਰ ਬਣੀ ਹੋਈ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ। ਦਰਸ਼ਨ ਕਰਦੇ ਜਾਓ ਤੇ ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਦੇ ਜਾਓ, ਜੈ ਪੀਰਾਂ ਦੀ ਲਿਖਦੇ ਜਾਓ ਤੇ ਨਾਲ ਹੀ ਜਿਹੜਾ ਸ਼ਿਵ ਮੰਦਿਰ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਆਜੋ ਫਿਰ ਤੁਹਾਨੂੰ ਅ, ਜਿਹੜੇ ਇੱਥੋਂ ਦੇ ਫਕੀਰ ਨੇ, ਇੱਥੋਂ ਦੇ ਫੱਕਰ ਨੇ, ਉਹਨਾਂ ਨਾਲ, ਇਹ ਕੁੱਲੀ ਵਿੱਚ ਰਹਿੰਦੇ ਨੇ, ਉਹਨਾਂ ਨਾਲ ਤੁਹਾਡੀ ਜਿਹੜੀ ਮੁਲਾਕਾਤ ਕਰਾ ਦਿੰਦੇ ਆ। ਆਓ ਫਿਰ ਵੀਡੀਓ ਨੂੰ ਸ਼ੇਅਰ ਕਰਕੇ ਆਜੋ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ ਜੀ?
ਠੀਕ ਹੈ ਪੁੱਤਰ, ਵਧੀਆ।
ਅ, ਬੜੀ ਇੱਕ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਤੇ
ਜੰਗਲੀ ਸ਼ਾਹ ਪੀਰ ਦੀ ਕਿਰਪਾ ਪੁੱਤਰ।
ਹਾਂਜੀ, ਤੇ ਮੈਂ ਦੇਖੀ, ਚਲੋ ਮੈਂ ਕਿਹਾ ਮੈਨੂੰ ਜਾਣਾ ਚਾਹੀਦਾ, ਤੇ ਜਿਹਦੇ ਵਿੱਚ ਤੁਸੀਂ ਦਾਅਵਾ ਕਰਦੇ ਹੋ ਕਿ ਅਗਰ ਇਸ ਜਗ੍ਹਾ ਦੇ ਉੱਤੇ, ਇਸ ਪੀਰ ਤੇ ਆ ਕੇ ਮੰਨਤ ਮੰਨਣ ਨਾਲ ਪੁੱਤਰ ਨਾ ਹੋਵੇ ਤਾਂ ਮੈਂ ਸੀਸ ਲਹਾ ਦੂੰਗਾ।
ਉਹ ਪਤਾ ਕੀ ਚੀਜ਼ ਹੈ ਪੁੱਤਰ, ਇੱਥੋਂ ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਸੇਵਾ ਕਰਦੇ ਨੂੰ।
ਅੱਛਾ ਜੀ।
ਬਾਬਾ ਜੀ ਦੀ ਕਿਰਪਾ ਹੈਗੀ।
ਹੂੰ।
ਤੇ ਵੀ ਜਿਹੜਾ ਆਪਣੇ ਕਹਿਣੇ ਤੇ ਚੱਲੂਗਾ, ਆਪਣੇ ਕਹਿਣੇ ਮੁਤਾਬਕ, ਜਿਵੇਂ ਆਪਾਂ ਨੂੰ ਦੱਸਾਂਗੇ, ਜਿਵੇਂ ਦਾਰੂ ਮੀਟ ਆਂਡਾ ਅਸੀਂ ਬੰਦ ਕਰਾਉਣੇ ਆ, ਠੀਕ ਹੈ।
ਹੂੰ। ਠੀਕ ਹੈ ਜੀ। ਹੂੰ।
ਅਸੀਂ ਕੋਈ ਢਾਲੇ ਢੂਲੇ ਨਹੀਂ ਲਾਉਂਦੇਗੇ, ਅਸੀਂ ਸੇਵਾ ਹੀ ਦੱਸਦੇ ਆਂਗੇ, ਗਊਆਂ ਦੀ ਦੱਸ ਦਈਏ, ਗੁਰੂ ਘਰ ਦੀ ਦੱਸ ਦਈਏ।
ਹਾਂ।
ਇਹ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਕਿਸੇ ਧਰਮ ਨਾਲ ਤੋੜਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਅਗਲੇ ਨੂੰ ਮੈਂ ਤਾਂ ਪੁੱਛਦਾ ਵੀ ਜਾਣਾ ਕਿੱਥੇ ਆ, ਜੇ ਗੁਰੂ ਘਰ ਕਹਿਤਾ ਤਾਂ ਉਹਨੂੰ ਇਹ ਕਹਿਣਾ ਵੀ ਇੱਕੀ ਦਿਨ ਗੁਰੂ ਘਰ ਸੇਵਾ ਕਰ, ਠੀਕ ਹੈ, ਅਰਦਾਸ ਕਰਵਾ, ਮਹਾਰਾਜ ਦਾ ਰੁਮਾਲਾ ਲੈ ਕੇ ਜਾ, ਘਰੇ ਸੁਖਮਨੀ ਸਾਹਿਬ ਦਾ ਪਾਠ ਕਰਾ, ਠੀਕ ਹੈ।
ਹਾਂ ਹਾਂ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਬਾਕੀ ਗੱਲ ਕੀ ਹੈ ਪੁੱਤਰ, ਇਹ ਬਚਨ ਦੀ ਹੁੰਦੀ ਹੈਗੀ। ਵੀਰਵਾਰ ਨੂੰ ਅਸੀਂ ਚੌਂਕੀ ਲਾਉਣੇ ਹੈਗੇ, ਜਿਹੜਾ ਬਾਬੇ ਨੇ ਮੈਨੂੰ ਕੋਈ ਹੁਕਮ ਦੇ ਦਿੱਤਾ ਆਪਾਂ ਉਹਦੇ ਫਿਰ ਦਾਅਵਾ ਕਰ ਦਿੰਦੇ ਹੈਗੇ।
ਹਾਂ। ਅੱਛਾ, ਵੀਰਵਾਰ ਦੀ ਚੌਂਕੀ ਲਾਉਣੀ ਤੁਸੀਂ?
ਹਾਂ, ਚੌਂਕੀ ਲਾਉਣੇ ਹੈਗੇ ਜਿਹੜਾ ਆਪਾਂ ਨੂੰ ਗਿਆਰਾਂ ਤੋਂ ਲੈ ਕੇ ਚਾਰ ਵਜੇ।
ਸਵੇਰੇ ਕਿੰਨੇ ਵਜੇ ਲੱਗਦੀ ਹੈ ਇਹ? ਅੱਛਾ, ਇੱਕ ਬਾਬਾ ਜੀ, ਮੰਨ ਲਓ ਤੁਸੀਂ ਕਹਿ ਰਹੇ ਹੋ ਵੀ ਕੁੜੀ ਆਪਾਂ ਨਾ ਵੀ ਮੁੰਡਾ ਹੋਊਗਾ, ਫਿਰ ਮਤਲਬ ਵੀ ਕੁੜੀਆਂ ਅਹ, ਹੋਣੀਆਂ ਨਹੀਂ ਚਾਹੀਦੀਆਂ ਜਾਂ ਕੁੜੀਆਂ ਨੂੰ ਵਧੀਆ ਨਹੀਂ ਮੰਨਦੇ ਤੁਸੀਂ?
ਨਾ ਆਪਾਂ ਨਹੀਂ
ਮੁੰਡਾ ਹੋਣ ਦਾ ਦਾਅਵਾ ਕਰਦੇ ਹੋ, ਇੱਕ ਤਾਂ ਹੁੰਦਾ ਬੱਚਾ ਹੋਣ ਦਾ ਦਾਅਵਾ ਕਰਨਾ।
ਬੱਚਾ ਹੋਣ ਦੀ ਹੈ ਪੁੱਤਰ, ਇਹ ਤਾਂ ਊਂ ਪੈ ਕੇ ਕਹਿ ਦਿੰਦਾ ਅਗਲਾ, ਕਹਿੰਦਾ ਯਾਰ ਮੁੰਡੇ ਹੀ ਹੋ ਜੇ। ਇਹ ਨਹੀਂ ਹੈਗਾ। ਸਾਡੇ ਹੋਏ ਆ ਪਹਿਲਾਂ, ਆਹ ਮੰਡੀ 'ਚ ਹੋਇਆਗਾ, ਸਾਢੇ ਸੱਤ ਸਾਲਾਂ ਬਾਅਦ ਉਹਨਾਂ ਨੇ ਕਿਹਾ ਹੀ ਸੀਗਾ ਵੀ ਬਾਬਾ ਸਾਡੇ ਤਾਂ ਚਾਹੇ ਕੁੜੀ ਹੋ ਜੇ।
ਤੁਸੀਂ ਇੱਕ ਵੀਡੀਓ ਦੇ ਵਿੱਚ ਕਿਹਾ ਸੀ ਕਿ ਉਹਨਾਂ ਨੇ ਟੈਸਟ ਕਰਵਾਇਆ ਸੀ ਕਿ ਕੁੜੀ ਕੁੜੀ ਸੀ, ਪਰ ਬਾਅਦ ਚ ਉਹ ਮੁੰਡਾ ਬਣ ਗਿਆ ਸੀ।
ਹੈਂ,
ਮਤਲਬ ਇਹ ਕੀ ਗੱਲਬਾਤ ਸੀਗੀ?
ਇਹ ਪੁੱਤਰ ਕੋਈ ਪੀਰ ਦੀ ਰਹਿਮਤ ਸੀਗੀ।
ਅੱਛਾ।
ਉਹ ਕੋਈ ਨਾ ਟੈਸਟ ਭੇਜਦੇ ਨੇ ਚੰਡੀਗੜ੍ਹ, ਕੋਈ ਪਤਾ ਨਹੀਂ ਬੰਬੇ, ਰਿਪੋਰਟ ਜਾਂਦੀ ਹੈਗੀ।
ਅੱਛ- ਅੱਛਾ ਜੀ।
ਉਹ ਜਿਹਦੇ ਬੱਚਾ ਸੀਗਾ ਉਹ ਕੋਲੇ ਬੈਠੇ ਸੀ, ਉਹਨਾਂ ਨੇ ਫੋਨ ਤੇ ਵੀ ਅੰਗਰੇਜ਼ੀ 'ਚ ਬੋਲੇ ਕੋਈ, ਉਹਨਾਂ ਨੂੰ ਐਂ ਹੋ ਗਿਆ ਵੀ ਸਾਡੀ ਕੁੜੀ ਹੈ, ਕੋਈ ਅੰਗਰੇਜ਼ੀ 'ਚ ਬੋਲੇ, ਉਹਨਾਂ ਨੂੰ ਵੀ ਦੱਸਿਆ ਵੀ ਟੈਸਟ ਮੁੰਡੇ ਦਾ ਕੁੜੀ ਦਾ, ਉਹਨਾਂ ਨੇ ਕੋਈ ਕਿਹਾ ਅੰਗਰੇਜ਼ੀ 'ਚ, ਉਹਨੂੰ ਸੁਣ ਗਿਆ ਉਹਨਾਂ ਨੂੰ, ਉਹਨਾਂ ਨੂੰ ਸੁਣ ਗਿਆ ਵੀ ਆਪਣੇ ਤੋਂ ਕੁੜੀ ਹੈਗੀ, ਠੀਕ ਹੈ।
ਅੱਛਾ ਜੀ। ਹਾਂ ਹਾਂ ਹਾਂ। ਹਾਂ ਹਾਂ। ਅੱਛਾ। ਕੁੜੀ ਹੈਗੀ, ਅੱਛਾ।
ਉਹ ਕੁਦਰਤੀ ਮੈਂ ਵਗ ਗਿਆ ਮੁੰਡੇ ਕੋਲੇ ਤੇ ਮੈਨੂੰ ਕਹਿੰਦਾ ਯਾਰ ਬਾਬਾ ਆਪਣੇ ਤੋਂ ਕਹਿੰਦਾ ਕੁੜੀ ਹੈਗੀ।
ਹਾਂ। ਅੱਛਾ।
ਮੇਰੇ ਅੰਦਰ ਮਨ ਨੇ ਕਿਹਾ, ਕਿਉਂ ਅਸੀਂ ਪੁੱਤਰ ਸਾਧੂ ਸੰਤ, ਸਾਡੇ ਹੁੰਦੇ ਬਚਨ, ਚੱਕਰਾਂ 'ਚ ਪਾਉਣ ਵਾਲੀ ਗੱਲ ਨਹੀਂ ਹੈਗੀ ਕਿਸੇ ਤਰ੍ਹਾਂ ਦੀ।
ਹਾਂ ਹਾਂ। ਠੀਕ ਹੈ ਜੀ। ਹਾਂ ਜੀ, ਹਾਂ ਜੀ। ਠੀਕ ਹੈ ਜੀ।
ਮੈਂ ਕਿਹਾ ਯਾਰ ਚਮਤਕਾਰ ਨੂੰ ਨਮਸਕਾਰ ਹੈ। ਮੈਂ ਕਾਲੇ, ਮੈਂ ਕਿਹਾ ਤੂੰ ਬਾਬੇ ਤੇ ਆ ਜੀ, ਮੈਂ ਤੈਨੂੰ ਦੱਸ ਦੂੰ ਮੁੰਡਾ ਕਿ ਕੁੜੀ ਹੈ।
ਹਾਂ। ਹਾਂ।
ਤੇ ਮੈਨੂੰ ਪੁੱਤਰ ਪਹਿਲਾਂ ਡੇਢ ਦੋ ਸਾਲ ਦੀ ਗੱਲ ਆ, ਉਹ ਬੱਚੇ ਕੋਲੇ ਮੁੰਡਾ ਬਾਬੇ ਨੇ ਦਿਖਾ ਰੱਖਿਆ ਸੀ, ਜਿਹੜੀ ਮੈਨੂੰ ਬਾਬਾ ਚੀਜ਼ ਦਿਖਾ ਦੇ ਉਹ ਲਈ ਮੈਂ ਗੱਲ ਲਾ ਦੂੰਗਾ, ਜਿਹੜੀ ਚੀਜ਼ ਦਿਖਾ ਦੇ, ਐਵੇਂ ਆਪਾਂ ਜਿੱਦ ਨਹੀਂ ਕਰਦੇ।
ਠੀਕ ਹੈ ਜੀ। ਜਦ ਹਾਂ, ਠੀਕ ਹੈ। ਠੀਕ ਹੈ ਜੀ।
ਕੁੜੀਆਂ ਵੀ ਹੋਈਆਂ ਨੇ ਮੰਡੀ ਚ ਹੋਈ ਆ, ਸਾਢੇ ਸੱਤ ਸਾਲਾਂ ਬਾਅਦ ਉਹਨਾਂ ਨੇ ਕਹੀ ਸੀ ਵੀ ਚਾਹੇ ਸਾਡੀ ਕੁੜੀ ਹੋ ਜੇ, ਕੁੜੀ ਹੋਈ ਉਹਨਾਂ ਦੇ।
ਹਾਂ ਹਾਂ ਹਾਂ। ਹਾਂ ਹਾਂ ਹਾਂ।
ਇਹ ਨਹੀਂ ਕਹਿੰਦੇ ਵੀ ਆਪਾਂ ਵੀ ਆਪਾਂ ਕੁੜੀਆਂ ਤੇ ਨਾਰਾਜ਼ ਆ, ਪਤਾ ਬੱਚੇ ਦੀ, ਹਾਂ ਬੱਚੇ ਦਾ ਦਾਅਵਾ ਕਰਦੇ ਆ।
ਮਤਲਬ ਬੱਚਾ, ਪਰ ਕਈਆਂ ਦੀ ਇੱਛਾ ਹੀ ਹੁੰਦੀ ਹੈ ਵੀ ਮੁੰਡਾ ਹੋਵੇ।
ਹਾਂ, ਜੇ ਹੁਣ ਤਿੰਨ ਕੁੜੀਆਂ ਵਾਧੋਂ ਆ ਗਿਆ, ਕੋਈ ਚਾਰ ਵਾਧੋਂ ਆ ਗਿਆ, ਅਗਲੇ
ਹਾਂ, ਕਿਉਂਕਿ ਬਹੁਤਿਆਂ ਦੇ ਮੁੰਡੇ ਮੁੰਡੇ ਹੁੰਦੇ ਨੇ, ਉਹਨਾਂ ਦੀ ਇੱਛਾ ਕੁੜੀ ਦੀ ਵੀ ਹੋ ਸਕਦੀ ਹੈ।
ਹਾਂ ਹੈਗੀ ਹੈ, ਹੋਏ ਹੈ,
ਹਾਂ, ਬਹੁਤ ਕਈਆਂ ਦੇ ਮੁੰਡੇ ਮੁੰਡੇ ਹੁੰਦੇ ਨੇ, ਅਗਲਾ ਕਹਿੰਦਾ ਯਾਰ ਕੁੜੀ ਹੋ ਜੇ।
ਕੁੜੀਆਂ ਵੀ ਲੈ ਕੇ ਗਏ ਬਾਬੇ ਤੋਂ, ਸਾਡੇ ਇੱਥੇ ਸੇਵਾਦਾਰ ਹੈ।
ਹਾਂ, ਮਤਲਬ ਇੱਛਾ ਅਨੁਸਾਰ ਹੈ।
ਹਾਂ, ਇੱਛਾ ਅਨੁਸਾਰ, ਇਹ ਨਹੀਂ ਹੈਗਾ ਦਾਅਵਾ ਵੀ ਆਪਾਂ ਹੋਈ ਮੁੰਡਾ।
ਜਾਂ ਕੋਈ ਬਿਮਾਰੀ ਵਗੈਰਾ ਵੀ ਜਿਵੇਂ ਹੁਣ।
ਹੁਣ ਜਿਵੇਂ ਕਿਸੇ ਦੇ ਕੋਈ ਚਾਰ ਚਾਰ ਇੱਥੇ, ਪਰ ਇੱਕ ਹੋਰ ਗੱਲ ਆ ਪੁੱਤ, ਇੱਕ ਦੀ ਆਹ ਹੋ ਗਿਆ ਹੈਗਾ ਇੱਥੇ ਗੁੜੀਆ ਹੋਈ ਜਿਹੜੇ ਸਾਢੇ ਸੱਤ ਸਾਲਾਂ ਆ, ਸਾਡੇ ਸਾਹਮਣੇ ਘਰ ਹੈ, ਸਾਢੇ ਪੰਜ ਸਾਲਾਂ ਬਾਅਦ ਮੁੰਡਾ ਹੋਇਆ।
ਹੂੰ। ਹੂੰ। ਅੱਛਾ।
ਇੱਧਰ ਰਮਦਾਸੀਆਂ ਦੇ ਇਸ ਪਿੰਡ 'ਚ ਹੀ ਹੈ, ਪੰਦਰਾਂ ਬੱਚੇ ਹੋਏ ਆ, ਮੁੰਡੇ ਹੋਏ ਆ।
ਹਾਂ।
ਕੁੜੀਆਂ ਵਾਲੇ ਵੀ ਹੈ, ਕਿਸੇ ਦੇ ਚਾਰ ਕੁੜੀਆਂ ਵੱਧ ਹੋਇਆ, ਕਿਸੇ ਦੇ ਤਿੰਨ ਕੁੜੀਆਂ ਵੱਧ ਹੋਇਆਗਾ, ਕਿਸੇ ਦੇ ਪਹਿਲਾਂ ਹੀ ਬੱਚਾ।
ਹਾਂ। ਹਾਂ ਹਾਂ ਹਾਂ।
ਹੁਣ ਸਾਡੇ ਉੱਧਰ ਨੰਬਰਦਾਰਾਂ ਦੇ ਗੁਰਜੀਤਾ ਨੰਬਰਦਾਰ ਕੇ, ਉਹ ਐਂ ਕਹਿੰਦੇ ਸੀ ਬਾਬਾ ਅਸੀਂ ਕੁੜੀ ਨੂੰ ਵਿਆਹ ਦਿਆਂਗੇ।
ਹਾਂ। ਅੱਛਾ।
ਉਹਨਾਂ ਦੀ ਸੇਵਾ ਲਵਾਈ ਬਾਬੇ ਦੇ ਝਾੜੂ ਪੋਚੇ ਦੀ, ਤੇ ਉਹ ਕੁੜੀ ਕੋਲੇ ਜੋੜੇ ਹੋਏ ਦੋ।
ਹਾਂ। ਅੱਛਾ।
ਇਹ ਤਾਂ ਨੀਤ ਨੂੰ ਮੁਰਾਦਾਂ ਪੁੱਤਰ, ਜੇ ਆਪਾਂ ਉਹੋ ਜਿਹਾ ਮਿਲ ਜਾਂਦਾ।
ਅਮਲ ਜਿਹੇ ਜਿਹਾ ਜਿਹੇ ਜਿਹਾ ਕੁਝ ਚਾਹੀਦਾ ਉਹ ਮਿਲਦਾ ਹੈ।
ਕਿਉਂ ਮੈਂ ਖੁਦ ਕਬੱਡੀ ਖੇਡਦਾ ਹੁੰਦਾ ਸੀ, ਕਦੇ ਕਿਤੇ ਕਦੇ ਕਿਤੇ ਗਊਆਂ ਦੀ ਸੇਵਾ ਕਰ ਦਿੰਦੇ ਸੀ।
ਅੱਛਾ। ਹਾਂ।
ਇਸ ਬਾਬੇ ਦੀ ਐਸੀ ਰਹਿਮਤ, ਮੈਨੂੰ ਕਿਹੜਾ ਪਤਾ ਸੀ ਮੈਂ ਸੰਤ ਬਣੂੰਗਾ, ਮੇਰੇ ਬਚਨ ਪੂਰੇ ਹੋਣਗੇ।
ਹਾਂ। ਹਾਂ।
ਮੈਂ ਤਾਂ ਆਪ ਸੋਚਦਾ ਰਹਿ ਜਾਂਦਾ ਵੀ ਹੋ ਕਿਵੇਂ ਜਾਂਦਾ, ਵੀ ਇਹਦੀ ਰਹਿਮਤ ਇਹੀ ਮੇਰੇ ਮੂੰਹ ਚ ਕਢਾਉਂਦਾ, ਮੇਰੀ ਕੀ ਪਾਵਰ ਹੈ, ਮੈਂ ਕਿਹੜਾ ਕੋਈ ਰੱਬ ਹੈ।
ਅੱਛਾ। ਹਾਂ।
ਮੈਂ ਇਹਦੀ ਸੇਵਾ ਕਰਦਾ ਦਰ ਰਾਤ, ਇਹਦਾ ਭਜਨ ਪਾਠ ਕਰਦਾਗਾ, ਇਹ ਮੂੰਹ ਚੋਂ ਕਢਾ ਦਿੰਦਾ ਸੱਚੀ ਜੋ ਵੀ ਹੋਣਾ ਹੋਵੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਮੈਨੂੰ ਮੇਰੇ ਬਾਬੇ ਤੇ ਮਾਣ ਹੈ ਪੁੱਤਰ।
ਅੱਛਾ ਬਾਬਾ ਜੀ, ਜੇ ਕਿਸੇ ਨੇ ਆਉਣਾ ਹੋਵੇ, ਮਤਲਬ ਅਹ, ਕੋਈ ਐਡਰੈਸ ਵਗੈਰਾ, ਜਗ੍ਹਾ ਕਿੱਥੇ ਬੈਠੇ ਆਪਾਂ ਮਾੜਾ ਜਿਹਾ- ਹਾਂਜੀ।
ਐਡਰੈਸ ਇਹ ਪੁੱਤਰ ਮਾਨਸਾ ਜ਼ਿਲ੍ਹਾ ਪੈ ਜਾਂਦਾ ਹੈਗਾ, ਬਰੇਟਾ ਮੰਡੀ ਪੈ ਜਾਂਦੀ ਹੈ, ਛੋਟਾ ਜਿਹਾ ਸ਼ਹਿਰ ਹੈਗਾ।
ਬੁਢਲਾਡਾ, ਬਰੇਟਾ, ਜਾਖਲ, ਉਹ ਰੋਡ ਤੇ।
ਹਾਂ, ਜਾਖਲ ਤੇ ਤੇ ਬੁਢਲਾਡੇ ਦੇ ਇਹ ਵਿਚਾਲੇ ਹੈ, ਦਸ ਬਾਰਾਂ ਕਿਲੋਮੀਟਰ।
ਠੀਕ ਹੈ ਜੀ। ਮਾਨਸਾ ਜ਼ਿਲ੍ਹੇ ਦਾ ਅਹ, ਛੋਟਾ ਜਿਹਾ ਸ਼ਹਿਰ ਹੈ ਬਰੇਟਾ।
ਹਾਂ, ਬਰੇਟਾ ਮੰਡੀ
ਅੱਛਾ, ਉਹ ਬਰੇਟਾ ਮੰਡੀ 'ਚ ਜੰਗਲੀ ਸ਼ਾਹ ਪੀਰ ਹੈ, ਰੇਲਵੇ ਸਟੇਸ਼ਨ ਦੇ ਉੱਤੇ।
ਰੇਲਵੇ ਸਟੇਸ਼ਨ। ਹਾਂ, ਇੱਥੋਂ ਹੀ ਦੱਸਦੇ ਆ ਵੀ ਪਹਿਲਾਂ ਕਹਿੰਦੇ ਵੀ ਇੱਥੋਂ ਹੀ ਲਾਈਨਾਂ ਪਾਉਂਦੇ ਹੁੰਦੇ ਸੀ, ਕਹਿੰਦੇ ਇਹ ਛੋਟੀਆਂ ਛੋਟੀਆਂ ਮੱਟੀਆਂ ਹੀ ਹੁੰਦੀਆਂ ਸੀ, ਵੀ ਲਾਈਨ ਪਾ ਜਾਂਦੇ ਸੀ, ਕਹਿੰਦੇ ਵੀ ਰਾਤ ਨੂੰ ਇੱਟਾਂ ਬੱਟਾ ਸਾਰਾ ਪਰੇ ਹੁੰਦਾ ਸੀ ਦਸ ਕਰਨਾ ਵੀ।
ਠੀਕ ਹੈ ਜੀ, ਠੀਕ। ਅੱਛਾ। ਹਾਂ। ਅੱਛਾ। ਅੱਛਾ।
ਫਿਰ ਇਹ ਜਗ੍ਹਾ ਛੱਡੀ, ਉਹ ਪਿੱਛੋਂ ਕਹਿੰਦੇ ਬਲ ਪਿਆ ਹੋਇਆ ਪੁੱਤਰ, ਸਿਆਣੇ ਬਜ਼ੁਰਗ ਦੱਸਦੇ ਹੈਗੇ ਵੀ ਉਦੋਂ ਪਹਿਲਾਂ ਇੱਥੇ ਪਈ ਸੀ ਕੋਈ ਬਿਮਾਰੀ, ਇਹ ਸੰਤਾਂ ਨੇ ਕਹਿੰਦੇ ਆਦੇ ਸਰੀਰ ਤੇ ਲੈਤੀ।
ਅੱਛਾ ਅੱਛਾ, ਠੀਕ ਹੈ। ਹਾਂ। ਹਾਂ।
ਇਹ ਸਾਧੂ ਸੰਤ ਨੇ, ਉਹ ਨਹੀਂ ਹੈਗਾ ਵੀ ਜਿਵੇਂ ਲਾਲਾਣਾ ਆ ਗਿਆ ਪੀਰ, ਇਹਨਾਂ ਦੀ ਦੇਗ ਲੱਗਦੀ ਹੈ ਦੇਸੀ ਘਿਓ ਦੀ, ਤੇ ਫਕੀਰ ਨੇ ਪੁਰਾਣੇ ਜ਼ਮਾਨੇ ਦੇ, ਕੀ ਪਤਾ ਕਿੰਨੇ ਸਾਲ।
ਹਾਂ। ਠੀਕ ਹੈ। ਅੱਛਾ। ਆ ਉਹ ਸਮੇਂ 'ਚ, ਹਾਂ ਹਾਂ ਹਾਂ, ਬਿਲਕੁਲ।
ਤੇ ਹੁਣ ਇਹ ਜਾਗਰੂਕ ਜ਼ਿਆਦਾ ਹੋ ਗਈ ਚੀਜ਼,
ਠੀਕ ਹੈ।
ਕਿਉਂ ਭਲੇ ਹੋਣ ਲੱਗ ਗਏ, ਸੁੱਖਾਂ ਪੂਰੀਆਂ ਹੁੰਦੀਆਂ ਨੇ ਸ਼ਰਧਾ ਨਾਲ।
ਅੱਛਾ, ਬਿਮਾਰੀਆਂ ਦਵਾਈ, ਕੋਈ ਬਿਮਾਰੀ ਬੁਮਾਰੀ ਠੀਕ ਹੁੰਦੀ ਹੈ ਜਾਂ ਕਿਵੇਂ?
ਕੈਂਸਰ ਵਾਲੀ ਵੀ ਹੋਇਆ ਪੁੱਤਰ, ਇੱਥੇ ਬੁੜੀ ਹੈਗੀ, ਉਹਨੂੰ ਤੀਹ ਸਾਲ ਹੋ ਗਏ ਹੁੰਦੀ, ਮੇਰੇ ਤੋਂ ਪਹਿਲਾਂ ਦੀ ਹੁੰਦੀ ਵਿਚਾਰੀ।
ਅੱਛਾ। ਹਾਂ।
ਉਹ ਬੁੜੀ ਦੇ ਸਾਰੇ ਖੂਨ ਦੇ ਵਿੱਚ ਕੈਂਸਰ ਸੀਗਾ, ਬਲੱਡ ਕੈਂਸਰ ਹੁੰਦਾ ਹੈ।
ਅੱਛਾ, ਬਲੱਡ ਕੈਂਸਰ ਸੀ। ਹਾਂ।
ਤੇ ਉਹ ਬੁੜੀ ਉੱਥੇ ਖੜੀ ਕਰੀ ਜਾਵੇ, ਕਹਿੰਦੀ ਬਾਬਾ ਮੇਰਾ ਆਪਰੇਸ਼ਨ ਹੋਣਾਗਾ, ਮੇਰਾ ਆਪਰੇਸ਼ਨ ਨਾ ਹੋਵੇ, ਜੇ ਤੂੰ ਝਾੜੂ ਲਗਾਉਣਾ ਕਹਿੰਦੀ ਮੈਨੂੰ ਆਹੀਂ ਮੋੜ ਦੇ।
ਹਾਂ। ਅੱਛਾ।
ਮੈਂ ਕਿਹਾ ਬੇਬੇ ਕੀ ਹੋ ਗਿਆ? ਕਹਿੰਦੀ ਐਂ ਕਰਕੇ ਆਹ ਗੱਲ ਹੈ। ਮੈਂ ਕਿਹਾ ਤੂੰ ਇੰਨੀ ਬੁੜੀ ਹੋ ਰਹੀ ਆ, ਤੂੰ ਉਹਨੂੰ ਕਹਿ ਦੇ ਮੌਤ ਨੂੰ ਵੀ ਆ ਜਾ, ਮੈਂ ਹੱਸਣ ਲੱਗ ਗਿਆ।
ਹਾਂ।
ਉਹ ਕਹਿੰਦੀ ਨਾ, ਹਜੇ ਮੈਂ ਸੇਵਾ ਕਰਨੀ ਹੈ। ਮੈਂ ਕਿਹਾ ਜੇ ਸੇਵਾ ਕਰਨੀ ਫਿਰ ਬਾਬਾ ਤੈਨੂੰ ਮੋੜ ਲਿਆਊਗਾ।
ਹਾਂ।
ਜਦੋਂ ਉੱਥੇ ਗਏ ਪੁੱਤਰ, ਉਹਦਾ ਆਪਰੇਸ਼ਨ ਹੋਣਾ ਸੀਗਾ ਬੁੜੀ ਦਾ, ਤੇ ਉੱਥੇ ਜਦੋਂ ਦੁਬਾਰੇ ਰਿਪੋਰਟਾਂ ਕਰੀਆਂ, ਆਪਰੇਸ਼ਨ ਕਰਾਉਣ ਤੋਂ ਪਹਿਲਾਂ ਰਿਪੋਰਟਾਂ ਕਰਦੇ ਆ, ਉਹਦੇ ਵਿੱਚ ਕੁਝ ਵੀ ਨਹੀਂ ਆਇਆ।
ਹਾਂ। ਹਾਂ। ਹਾਂ ਹਾਂ। ਅੱਛਾ।
ਬੁੜੀ ਪੰਜ ਵਜੇ ਨੂੰ ਆ ਕੇ ਭੰਗੜਾ ਪਾਉਣ ਲੱਗ ਗਈ ਬਾਬੇ ਦੇ।
ਅੱਛਾ ਅੱਛਾ।
ਹਾਂ, ਇੱਕ ਹੁਣੀ ਵੀ ਪਹਿਲਾਂ ਵੀਡੀਓ ਪਾਈ ਸੀ ਇੱਕ ਅਸੀਂ, ਕਮਲ ਬਰੇਟਾ ਮੁੰਡਾ ਜਿਹੜਾ, ਉਹਨੇ ਪਾਈ ਸੀ, ਉਹ ਵੀਡੀਓ ਦੇਖ ਕੇ ਆਇਆ ਸੀ ਮੋਗੇ ਤੋਂ, ਦਸਵੇਂ ਮਹੀਨੇ ਚ ਆਏ ਸੀ।
ਹਾਂ। ਹਾਂ। ਹਾਂ।
ਉਹ ਮੁੰਡੇ ਨੂੰ ਤਰੀਕ ਦੇ ਰੱਖੀ ਸੀ, ਉਹ ਇੱਥੇ ਸੀਗਾ ਬਲੱਡ ਕੈਂਸਰ, ਇੱਥੇ ਸਿਰ ਕੈਂਸਰ, ਪਤਾ ਨੀ ਕੀ ਬੋਲਦੇ ਉਹਨੂੰ ਅੰਗਰੇਜ਼ੀ ਚ, ਉਹ ਸੀਗਾ ਟਿਊਮਰ, ਹਾਂ ਟਿਊਮਰ ਉਹ ਸੀਗਾ, ਹਾਂ ਤਰੀਕ ਦੇ ਰੱਖੀ ਸੀ, ਉਹ ਮੁੰਡਾ ਸਹੀ ਹੋ ਗਿਆ।
ਹਾਂ। ਅੱਛਾ। ਹਾਂ। ਟਿਊਮਰ ਸੀਗਾ, ਬ੍ਰੇਨ ਟਿਊਮਰ। ਹਾਂ। ਠੀਕ ਹੈ, ਮਤਲਬ ਹੈਗਾ ਚਮਤਕਾਰ ਹੈਗਾ, ਸ਼ਰਧਾ ਨਾਲ ਹੈ।
ਚਮਤਕਾਰ ਹੈਗਾ ਪੁੱਤਰ, ਠੀਕ ਹੈ, ਸ਼ਰਧਾ ਨਾਲ ਹੈ।
ਤਾਂ ਦੋਸਤੋ, ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਕੋਈ ਸ਼ਰਧਾ ਰੱਖਦੇ ਹੋ, ਅਗਰ ਤੁਹਾਨੂੰ ਵੀ ਕੋਈ ਪਰੇਸ਼ਾਨੀ ਹੈ, ਅਗਰ ਤੁਸੀਂ ਆਉਣਾ ਚਾਹੋ ਤਾਂ ਤੁਸੀਂ ਆ ਸਕਦੇ ਹੋ। ਐਡਰੈਸ ਤੁਹਾਨੂੰ ਮਿਲ ਗਿਆ।